ਹਾਂਜੀ, ਆਜੋ ਜੀ ਮਿੱਤਰ ਪਿਆਰਿਓ, ਸਾਰਿਆਂ ਨੂੰ ਹੈਪੀ ਲੋਹੜੀ। ਲੋਹੜੀ ਦਾ ਤਿਉਹਾਰ ਆ, ਇਹ ਹਮੇਸ਼ਾ 13 ਤਰੀਕ ਨੂੰ ਹੀ ਆਉਂਦਾ ਆ। ਇਹਦੇ 'ਚ ਅੱਗੋਂ ਪੋਹ ਮਾਘ ਦੀ ਹੁੰਦੀ ਆ, ਖੀਰ ਬਣਾਉਂਦੇ ਆ ਰਾਤ ਨੂੰ ਅਤੇ ਉਹ ਦੂਸਰੇ ਦਿਨ ਖਾਂਦੇ ਆ। ਗੰਨੇ ਦੇ ਰਸ ਦੀ ਖੀਰ ਬਣਦੀ ਆ ਨਾ। ਸੋ ਅਸੀਂ ਕਹਾਂਗੇ ਸਾਡੀ ਗੰਨੇ ਦੀ ਫਸਲ ਜਿਹੜੀ ਤਿਆਰ ਹੋ ਗਈ ਆ ਅਤੇ ਉਹਦਾ ਪਹਿਲੀ ਵਾਰ ਜਿਹੜਾ ਰਸ ਕੱਢ ਕੇ ਖੀਰ ਤਿਆਰ ਕੀਤੀ ਜਾਂਦੀ ਆ। ਰਾਤ ਨੂੰ ਧੂਣੀ ਬਾਲੀ ਜਾਂਦੀ ਆ। ਉਹ ਗੋਹੇ ਆ, ਜਿਹੜੀਆਂ ਪਾਥੀਆਂ ਹੁੰਦੀਆਂ ਨਾ, ਉਪਲੇ ਕਹਿ ਦਿੰਦੇ ਆ, ਉਹਦੀ ਬਾਲ ਕੇ ਧੂਣੀ ਲਾਉਂਦੇ ਆ। ਫਿਰ ਉਸੇ ਅੱਗ ਦੇ ਵਿੱਚ ਅੱਗੇ ਕਾੜ੍ਹਨੀਆਂ ਹੁੰਦੀਆਂ ਸੀ, ਉਹਦੇ ਵਿੱਚ ਉਹ ਗੰਨੇ ਦੇ ਰਸ ਵਿੱਚ ਚੌਲ ਪਾ ਕੇ ਖੀਰ ਰਿੱਝਣੀ ਧਰ ਦਿੰਦੇ ਸੀਗੇ। ਉਹ ਮੱਠੀ ਮੱਠੀ ਅੱਗ 'ਤੇ ਸਾਰੀ ਰਾਤ ਰਿੱਝਦੀ ਰਹਿੰਦੀ ਸੀ ਅਤੇ ਸਵੇਰੇ ਉੱਠ ਕੇ ਉਹਨੂੰ ਖਾਂਦੇ ਸੀਗੇ, ਜਿਹਨੂੰ ਕਹਿੰਦੇ ਸੀ ਪੋਹ ਰਿੱਧੀ ਮਾਘ ਖਾਧੀ। ਇਹਦਾ ਇਤਿਹਾਸ ਆ ਪਿੱਛੇ ਕਿ ਜਿਹੜਾ ਅਣਵੰਡਿਆ ਪੰਜਾਬ ਸੀ, ਉਦੋਂ ਇੱਕ ਦੁੱਲਾ ਨਾਮ ਦਾ ਵਿਅਕਤੀ ਸੀਗੇ। ਵੈਸੇ ਤਾਂ ਕਹਿੰਦੇ ਲੁੱਟ ਖੋਹ ਕਰਦਾ ਸੀ, ਪਰ ਉਹ ਕਰਕੇ ਗਰੀਬਾਂ ਦੀਆਂ ਜਿਹੜੀਆਂ ਉਹਨਾਂ ਦੀ ਮਦਦ ਕਰਦਾ ਸੀ, ਕੁੜੀਆਂ ਦੇ ਵਿਆਹ ਕਰਦਾ ਸੀਗਾ। ਅਤੇ ਹੋ ਸਕਦਾ ਮੈਂ ਥੋੜ੍ਹਾ ਇੱਥੋਂ ਇਹ ਗਲਤ ਹੋਵਾਂ। ਅਤੇ ਉਹ ਮੋਸਟਲੀ ਜੰਗਲਾਂ ਵਿੱਚ ਜਦੋਂ ਉੱਥੇ ਫਿਰ ਵਿਆਹ ਕਰਨਾ ਹੁੰਦਾ ਸੀ ਤਾਂ ਉਹ ਧੂਣੀ ਬਾਲੀ ਜਾਂਦੀ ਸੀ ਚਾਨਣ ਕਰਨ ਦੇ ਲਈ, ਅਤੇ ਉਦੋਂ ਫਿਰ ਅੱਗ ਬਾਲਦੇ ਸੀਗੇ, ਹੈ ਨਾ, ਕਿ ਲਾਈਟ ਲਈ, ਲਾਈਟ ਪਰਪਜ਼ ਲਈ। ਅਤੇ ਉਹ ਹਮੇਸ਼ਾ ਗਰੀਬਾਂ ਦੀ ਮਦਦ ਕਰਦਾ ਸੀ। ਇਹ ਦੁੱਲਾ ਭੱਟੀ ਆ, ਉਹਦੇ ਨਾਲ ਇਹਦੀ ਸਟੋਰੀ ਰਿਲੇਟਡ ਮੈਂ ਡੀਪਲੀ ਬਹੁਤਾ ਪੜ੍ਹਿਆ ਨਹੀਂ ਹੋਇਆ, ਜਿੱਥੋਂ ਤੱਕ ਮੈਨੂੰ ਆਈਡੀਆ। ਅਤੇ ਹੁਣ ਅੱਜ ਕੱਲ੍ਹ ਜਿਹੜੀ ਇਹ ਉਹੀ ਅੱਗੋਂ ਰੀਤ ਚੱਲੀ ਆਉਂਦੀ ਆ। ਪਹਿਲਾਂ ਸਿਰਫ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀਗੀ, ਸਾਰੇ ਰਿਸ਼ਤੇਦਾਰ ਸੱਦਦੇ ਸੀ, ਗੁੜ, ਰਿਉੜੀਆਂ, ਮੂੰਗਫਲੀ ਇਹਦੇ 'ਚ ਵੰਡਿਆ ਜਾਂਦਾ ਸੀ। ਤਿੰਨ ਚੀਜ਼ਾਂ ਜ਼ਿਆਦਾ ਮੇਨ ਹੁੰਦੀਆਂ ਨੇ ਲੋਹੜੀ ਦੇ ਵਿੱਚ। ਅਤੇ ਰਾਤ ਨੂੰ ਧੂਣੀ ਬਾਲਦੇ ਸੀ ਸਾਰੇ, ਜਿਹੜੇ ਉਹਨਾਂ ਦੇ ਸ਼ਰੀਕਾ ਭਾਈਚਾਰਾ, ਉਹ ਧੂਣੀ 'ਤੇ ਆਉਂਦੇ ਸੀਗੇ। ਉਹਨਾਂ ਨੂੰ ਮੂੰਗਫਲੀ ਅਤੇ ਜਿਹੜਾ ਗੁੜ ਹੈ ਜਾਂ ਰਿਉੜੀਆਂ, ਮੂੰਗਫਲੀ, ਰਿਉੜੀਆਂ ਜਾਂ ਗੁੜ ਆ, ਇਹ ਚੀਜ਼ਾਂ ਦਿੱਤੀਆਂ ਜਾਂਦੀਆਂ ਸੀ ਜਿਹੜੇ ਜਿਹੜੇ ਘਰ ਆਉਂਦੇ ਸੀ। ਅਤੇ ਰਾਤ ਨੂੰ ਧੂਣੀ ਬਾਲ ਕੇ ਉਹ 'ਤੇ ਤਿਲ ਪਾਉਂਦੇ ਸੀਗੇ। ਉਹਦਾ ਪਰਪਸ ਸੀਗਾ ਕਿ ਜਿਹੜੀ ਅੱਗ ਆ ਹੋਰ ਜ਼ਿਆਦਾ ਵਧੀਆ ਮੱਚਦੀ ਰਹਿੰਦੀ ਸੀਗੀ। ਅਤੇ ਉਦੋਂ ਇੱਕ ਗੀਤ ਗਾਉਂਦੇ ਆ, ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ। ਮਤਲਬ ਕਿ ਚੰਗੀ ਚੀਜ਼ ਘਰ 'ਚ ਆਵੇ ਅਤੇ ਮਾੜੀ ਜਿਹੜੀ ਚੀਜ਼ ਆ ਘਰ 'ਚੋਂ ਬਾਹਰ ਜਾਵੇ। ਅਤੇ ਬਾਕੀ ਦਿਨ ਵੱਡੇ ਸ਼ੁਰੂ ਹੋ ਜਾਂਦੇ ਆ, ਫਸਲਾਂ ਨਾਲ ਰਿਲੇਟਡ ਆ, ਗੰਨਾ ਤਿਆਰ, ਗੰਨੇ ਦੀ ਫਸਲ ਤਿਆਰ ਹੁੰਦੀ ਆ, ਸਰਦੀਆਂ ਘਟਣੀਆਂ ਸ਼ੁਰੂ ਹੋ ਜਾਂਦੀਆਂ ਨੇ, ਦਿਨ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਆ। ਤੋ ਅੱਜ ਜਿਹੜੀ ਆ, ਅੱਜ ਵੀ ਲੋਹੜੀ ਦਾ ਤਿਉਹਾਰ ਆ। ਅੱਗੇ ਮੁੰਡਿਆਂ ਦੀ ਮਨਾਉਂਦੇ ਸੀ, ਹੁਣ ਕੁੜੀਆਂ ਦੀ ਲੋਹੜੀ ਵੀ ਬਰਾਬਰ ਮਨਾਈ ਜਾਂਦੀ ਹੈ। ਅਤੇ ਉਸ ਸਮੇਂ 'ਤੇ ਇੱਕ ਸਪੈਸ਼ਲ ਗੀਤ ਗਾਇਆ ਜਾਂਦਾ। ਤੋ ਸੋ ਹਿੰਦੀ ਵਿੱਚ ਆ ਗਈ ਹੈ ਨਾ।
ਅੱਜ ਮੈਂ ਇੱਕ ਉਹੀ ਗੀਤ ਪੇਸ਼ ਕਰਦੀ ਹਾਂ ਜਿਹੜਾ ਉਸ ਟਾਈਮ ਇਹ ਗੀਤ ਗਾਇਆ ਜਾਂਦਾ ਸੀ। ਇਹ ਇੱਕ ਸਟੋਰੀ ਨਾਲ ਰਿਲੇਟਡ ਆ। Lohri Anthem। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਲਾਲ ਪਤਾਕਾ ਹੋ, ਕੁੜੀ ਦਾ ਸਾਲੂ ਪਾਟਾ ਹੋ, ਸਾਲੂ ਕੌਣ ਸਮੇਟੇ ਹੋ, ਚਾਚੇ ਚੂਰੀ ਕੁੱਟੀ ਹੋ, ਜ਼ਿਮੀਂਦਾਰਾ ਲੁੱਟੀ ਹੋ, ਜ਼ਿਮੀਂਦਾਰ ਸਦਾਏ ਹੋ, ਗਿਣ ਗਿਣ ਪੋਲੇ ਪਾਏ ਹੋ, ਇੱਕ ਪੋਲਾ ਘਟ ਗਿਆ, ਜ਼ਿਮੀਂਦਾਰ ਨੱਸ ਗਿਆ ਹੋ ਹੋ ਹੋ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਆਟਾ ਤੇਰਾ ਜੀਵੇ ਕਾਕਾ। ਸਾਡੇ ਪੈਰਾਂ ਹੇਠ ਸਲਾਈਆਂ, ਅਸੀਂ ਕਿਹੜੇ ਵੇਲੇ ਦੀਆਂ ਆਈਆਂ ਸਨ, ਸਾਡੇ ਪੈਰਾਂ ਹੇਠਾਂ ਰੋੜ, ਸਾਨੂੰ ਛੇਤੀ ਛੇਤੀ ਮੋੜ। ਸੁੰਦਰ ਲੋਹੜੀ ਦੇ ਇੱਦਾਂ ਬਹੁਤ ਹੋਰ ਗੀਤ ਨੇ, ਸੋ ਮੈਨੂੰ ਇੰਨੇ ਕੁ ਯਾਦ ਆਏ ਨੇ। ਅਤੇ ਦੂਸਰੇ ਦਿਨ ਉਹ ਲੋਹੜੀ ਵਾਲੇ ਦਿਨ ਨਾ ਇੱਕ ਹੋਰ ਕਹਾਣੀ ਆ ਕਿ ਜਿਹੜੇ ਬੱਚੇ ਆ, ਛੋਟੇ ਛੋਟੇ ਬੱਚੇ ਹੈ ਨਾ, ਵੱਡੇ ਬੱਚੇ ਸਾਰੇ ਮਸਤੀ ਕਰਦੇ ਆ। ਜਿਨ੍ਹਾਂ ਜਿਨ੍ਹਾਂ ਦੇ ਘਰ ਲੋਹੜੀ ਹੁੰਦੀ ਆ, ਉਹ ਸਾਰਿਆਂ ਦੇ ਘਰ ਲੋਹੜੀ ਮੰਗਣ ਆਉਂਦੇ ਆ, ਹੈ ਨਾ। ਉਦੋਂ ਫਿਰ ਉਹ ਅਲੱਗ ਅਲੱਗ ਗੀਤ ਗਾਉਂਦੇ ਨੇ ਅਤੇ ਲੋਹੜੀ ਮੰਗਦੇ ਨੇ। ਅਤੇ ਉਹ ਫਿਰ ਜਿਨ੍ਹਾਂ ਦੇ ਘਰਾਂ 'ਚ ਜਾਂਦੇ ਆ, ਉਹਨਾਂ ਨੂੰ ਦਾਣੇ, ਮੂੰਗਫਲੀ, ਜੋ ਵੀ ਘਰ 'ਚ ਉਹਨਾਂ ਦੇ ਚੀਜ਼ ਉਹ ਦੇਣਾ ਚਾਹੁੰਦੇ ਆ ਬੱਚਿਆਂ ਨੂੰ, ਉਹ ਦੇ ਦਿੰਦੇ ਆ। ਦੂਸਰੇ ਦਿਨ ਮਾਘੀ ਆਉਂਦੀ ਆ, ਫਿਰ ਉਹ ਮਾਘੀ ਮੰਗਣ ਲਈ ਆਉਂਦੇ ਆ, ਉਹ ਸਾਰੇ ਘਰਾਂ 'ਚ ਹੀ ਜਾਂਦੇ ਆ। ਫਿਰ ਉਦੋਂ ਵੀ ਲੋਕ ਦਾਣੇ ਜਾਂ ਗੁੜ ਉਹਨਾਂ ਬੱਚਿਆਂ ਨੂੰ ਪਾ ਦਿੰਦੇ ਆ। ਸੋ ਜਿਵੇਂ ਇੱਥੇ ਹੈਲੋਵੀਨ ਮਨਾਇਆ ਜਾਂਦਾ ਨਾ, ਬੱਚੇ ਟੌਫੀਆਂ ਲੈ ਕੇ ਆਉਂਦੇ ਆ, ਐਵੇਂ ਦਾ ਹੀ ਇਹ ਫੰਕਸ਼ਨ ਇੰਡੀਆ 'ਚ ਮਨਾਇਆ ਕੀਤਾ ਜਾਂਦਾ, ਪੰਜਾਬ 'ਚ ਸਪੈਸ਼ਲੀ, ਅਤੇ ਬੱਚੇ ਲੋਹੜੀ ਮੰਗਣ ਆਉਂਦੇ ਆ। ਜੇ ਕਿਸੇ ਦੇ ਘਰ ਨਵਾਂ ਵਿਆਹ ਹੋਇਆ, ਕਿਸੇ ਦੇ ਘਰ ਬੇਬੀ ਹੋਇਆ, ਉਹਨਾਂ ਦੇ ਘਰੋਂ ਜ਼ਿਆਦਾ ਉਮੀਦ ਰੱਖਦੇ ਸੀ ਸਾਨੂੰ ਜ਼ਿਆਦਾ ਕੁਛ ਦੇਣਗੇ ਨਾ, ਅਤੇ ਬਾਕੀ ਸਾਰੇ ਘਰਾਂ 'ਚ ਹੀ ਜਾਂਦੇ ਆ। ਇਹ ਸੀ ਜੀ ਲੋਹੜੀ ਦੀ ਮਹੱਤਤਾ। ਅਤੇ ਵੀਡੀਓ ਜਿਹੜੇ ਜ਼ਿਆਦਾ ਲੰਬੀ ਨਹੀਂ ਕਰਨੀ ਹੁੰਦੀ, ਅਤੇ ਇਸ ਕਰਕੇ ਮੈਂ ਸ਼ੋਰਟ 'ਚ ਹੀ ਸਾਰਾ ਦੱਸਿਆ। ਬਹੁਤ ਡਿਟੇਲ 'ਚ ਇਹਦੀ ਹਿਸਟਰੀ ਦੁੱਲਾ ਭੱਟੀ ਦੀ। ਸੋ ਸ਼ੁਰੂਆਤ ਦੁੱਲਾ ਭੱਟੀ ਦੇ ਨਾਲ ਹੀ ਹੋਈ ਹੈ ਇਸ ਲੋਹੜੀ ਦੀ। ਸੋ ਜਿਉਂਦੇ ਵਸਦੇ ਰਹੋ, ਤੁਹਾਡੀ ਲੋਹੜੀ ਦਾ ਦਿਨ ਸੁਹਾਵਣਾ ਨਿਕਲੇ, ਤੰਦਰੁਸਤੀ ਰਹੇ। ਜੇ ਕਿਸੇ ਦੇ ਘਰ ਕੋਈ ਛੋਟਾ ਬੇਬੀ ਹੋਇਆ, ਬੱਚਾ ਜੱਚਾ, ਪਰਮਾਤਮਾ ਮਿਹਰ ਕਰੇ ਉਹਨਾਂ 'ਤੇ। ਓਕੇ ਜੀ, ਚੱਲਦੇ ਹਾਂ, ਦੇਖਣਾ ਜ਼ਰੂਰ ਵੀਡੀਓ।